ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ 5-7 ਦਿਨ ਪਹਿਲਾਂ ਆਪਾਂ ਵੀਡੀਓ ਬਣਾਈ ਸੀ 3.5 ਘੰਟਿਆਂ ਦਾ, ਉਹਦੇ ਵਿੱਚ ਅਭਿਆਸ ਦੱਸਿਆ ਸੀਗਾ। ਉਹਦੇ ਵਿੱਚ ਸੀ ਮੂਲ ਮੰਤਰ ਤੇ ਗੁਰਮੰਤਰ ਵੀ ਵਾਹ ਗੁਰੂ ਵਾਹ ਗੁਰੂ ਤੇ ਨਾਲ ਇੱਕ ਓੰਕਾਰ ਸਤਨਾਮ ਕਰਤਾ ਪੁਰਖ, ਇਸ ਤਰ੍ਹਾਂ। ਉਹ ਕੀ ਸੀਗਾ, ਕਈ ਗੁਰਮੁਖਾਂ ਨੇ ਬਹੁਤਿਆਂ ਨੇ ਹੁਣ ਅਭਿਆਸ ਕੀਤਾ ਹੋਣਾ, ਥੋੜ੍ਹੀ ਬਹੁਤੀ ਮੈਨੂੰ ਆਸ ਹੈ ਕਿ ਸੁਰਤ ਟਿਕਣ ਲੱਗ ਗਈ ਹੋਣੀ। ਉਹਦਾ ਮਤਲਬ ਕੀ ਹੈ ਨਾ, ਜਿਹੜੀ ਸਾਡੀ ਹਵਾ ਹੈ, ਦੇਖੋ ਇੱਕ ਪਾਸੇ ਤਾਂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਨਾ, ਪਵਨ ਗੁਰੂ ਪਾਣੀ ਪਿਤਾ, ਪਵਨ ਗੁਰੂ ਪਾਣੀ ਪਿਤਾ, ਪੌਣ ਨੂੰ ਗੁਰੂ ਕਿਹਾ। ਇੱਕ ਪਾਸੇ ਮਹਾਰਾਜ ਕਹਿੰਦੇ ਸ਼ਬਦ ਗੁਰੂ ਜਾਂ ਬਾਣੀ ਗੁਰੂ, ਦੋ ਚੀਜ਼ਾਂ, ਦੋ ਗੁਰੂ ਕਿਵੇਂ ਹੋ ਗਏ? ਇੱਕ ਤਾਂ ਮਹਾਰਾਜ ਕਹੀ ਆਖੀ ਜਾਂਦੇ ਨੇ, ਬੋਲੀ 'ਚ ਬਚਨ ਕਰਦੇ ਨੇ, ਪਵਨ ਗੁਰੂ ਪਾਣੀ ਪਿਤਾ। ਦੂਜੇ ਪਾਸੇ ਕਹਿੰਦੇ ਮਹਾਰਾਜ ਪਾਤਸ਼ਾਹ ਵੀ ਸ਼ਬਦ ਗੁਰੂ ਹੈ, ਸੁਰਤ ਧੁਨ ਚੇਲਾ। ਇਹ ਦੋ ਚੀਜ਼ਾਂ ਹੋ ਗਈਆਂ। ਚਲੋ ਆਪਾਂ ਆਪਣੀ ਵਿਚਾਰ ਤੇ ਆਈਏ। ਕਹਿਣ ਦਾ ਭਾਵ ਨਾ, ਉਹ ਮੂਲ ਮੰਤਰ ਕਰਦੇ ਕਰਦੇ, ਵਾਹਿਗੁਰੂ ਕਰ ਮੰਤਰ ਕਰਦੇ ਤੁਹਾਡੀ ਸੁਰਤੀ ਇੱਥੇ ਆਊਗੀ। ਸੰਗਤ ਜੀ, ਸਿੱਧੀ ਕਦੇ ਵੀ ਤੁਸੀਂ ਬੇਨਤੀ ਹੈ, ਸਿੱਧੀ ਸੁਰਤੀ ਨਾ ਲਾਓ ਵੀ ਇੱਥੇ ਲਾ ਲਓ, ਪਿੱਛੇ ਲਾ ਲਓ, ਆਹ ਨਾਭ ਉੱਤੇ ਲਾ ਲਓ, ਚੱਕਰਾਂ ਤੇ ਲਾ ਲਓ। ਤੁਸੀਂ ਪਹਿਲਾਂ ਸ਼ਬਦ ਨੂੰ ਸੁਣਦੇ ਰਹੋ। ਇਹ ਜਿਹੜੇ ਚੱਕਰ ਜੇ ਪੈਂਦੇ ਨੇ ਤੁਹਾਨੂੰ ਨਾ ਵੀ ਕੁੰਡਲਨੀ ਜਾਗ ਗਈ, ਫਲਾਣਾ ਧਮਕਾ, ਉਹ ਵਾ, ਇਹ ਚੀਜ਼ਾਂ ਗੁਰਮੰਤਰ ਤੋਂ ਬਿਨਾਂ ਨੇ, ਜਿਹੜੀਆਂ ਸ਼ਬਦ ਨਾਮ ਸਿਮਰਨ ਤੋਂ ਬਿਨਾਂ, ਉਹ ਤੁਹਾਨੂੰ ਵਿਘਨ ਪਾਉਂਦੀਆਂ ਨੇ। ਤੁਸੀਂ ਸ਼ਬਦ ਨੂੰ ਸੁਣੀ ਜਾਓ, ਸੁਣੀ ਜਾਓ, ਸੁਣੀ ਜਾਓ, ਫਿਰ ਹੌਲੀ ਹੌਲੀ ਨਾ ਤੁਹਾਨੂੰ ਮਹਿਸੂਸ ਹੋਊਗਾ ਸਾਹ ਆਉਂਦੇ ਨੇ, ਸਾਹਾਂ ਦੇ ਨਾਲ ਲੱਗੂਗਾ ਵੀ ਸਾਹਾਂ ਦੇ ਨਾਲ ਸਿਮਰਨ ਕਰਦੇ ਆ, ਮੂਲ ਮੰਤਰ ਨਾਲ ਰਲ ਗਿਆ ਸਾਹਾਂ ਦੇ, ਵਾਹਿਗੁਰੂ ਗੁਰਮੰਤਰ ਨਾਲ ਰਲ ਗਿਆ ਸਾਹਾਂ ਦੇ। ਜਾਂ ਕਈ ਵਾਰੀ ਜਿਹੜੀ ਸਵਾਸ ਸਵਾਸ ਬਾਣੀ ਵੀ ਜਪ ਲੈਂਦੇ ਨੇ, ਚੌਪਈ ਸਾਹਿਬ ਦਾ ਪਾਠ, ਜਪਜੀ ਸਾਹਿਬ, ਉਹ ਵੀ ਜਪ ਕੇ ਹੋ ਜਾਂਦਾ। ਫਿਰ ਤੁਹਾਨੂੰ ਐ ਲੱਗੂ ਵੀ ਅੰਤਰ ਧਿਆਨ ਹੋ ਗਿਆ ਵੀ ਸਾਹਾਂ ਦੇ ਨਾਲ ਰਲ ਕੇ, ਜਿਹੜਾ ਸਾਹਾਂ ਦੇ ਨਾਲ ਰਲ ਕੇ ਵਾਹਿਗੁਰੂ ਵਾਹਿਗੁਰੂ ਆਉਂਦਾ ਸੀ ਨਾ ਜਾਂ ਮੂਲ ਮੰਤਰ, ਉਹ ਤੁਹਾਨੂੰ ਮਹਿਸੂਸ ਹੋਊਗਾ ਸੰਗਤ ਜੀ ਵੀ ਸਾਹ ਜਿਹੜਾ ਪੌਣ ਹੈ, ਸਾਹਾਂ ਨੂੰ ਪੌਣ ਹੀ ਕਹਿੰਦੇ ਆ ਨਾ, ਪੌਣ, ਵੀ ਪੌਣ ਸਾਡਾ ਸਾਹ ਬਾਹਰ ਰਹਿ ਗਏ। ਇੱਕ ਸਾਹਾਂ ਤੋਂ ਟੁੱਟ ਕੇ ਪਹਿਲਾਂ ਸੁਰਤੀ ਸਾਹਾਂ ਤੇ ਟਿਕਦੀ ਸੀ ਸੰਗਤ ਜੀ। ਪਹਿਲਾਂ ਸਿਮਰਨ ਕਰਦੇ ਗਏ, ਸਾਹਾਂ ਤੇ ਸੁਰਤੀ ਟਿਕਦੀ ਹੈ। ਫਿਰ ਹੌਲੀ ਹੌਲੀ ਅਭਿਆਸ ਕਰਦੇ ਕਰਦੇ ਸਾਹਾਂ ਦਾ ਪਤਾ ਲੱਗਣੋਂ ਹਟ ਜਾ। ਸਾਹਾਂ ਨਾਲੋਂ ਅਸੀਂ ਆਪਦਾ ਮਨ ਤੋੜ ਲੈਂਦੇ ਹਾਂ, ਸਾਹ ਜਾਣੀ ਕਿ ਸਾਹਾਂ ਤੋਂ ਉੱਤੇ ਉੱਠ ਜਾਂਦੀ ਹੈ ਸੁਰਤੀ, ਇੱਥੇ ਆਉਣ ਲੱਗ ਜਾਂਦੀ ਹੈ। ਤੁਹਾਨੂੰ ਜਦੋਂ ਐਂ ਲੱਗੂਗਾ ਨਾ ਵੀ ਮੈਨੂੰ ਸਾਹਾਂ ਦਾ ਪਤਾ ਨਹੀਂ ਲੱਗਦਾ, ਵੀ ਸਿਮਰਨ ਮੇਰਾ ਅੰਦਰੋਂ ਚੱਲੀ ਜਾਂਦਾ। ਕੀ ਧਿਆਨ ਦੇਣਾ ਹੈ ਇਹ ਚੀਜ਼ ਵੀ ਸਾਹਾਂ ਦਾ ਪਤਾ ਨਹੀਂ ਲੱਗਦਾ ਸਾਹ ਕਿਵੇਂ। ਪਹਿਲਾਂ ਤਾਂ ਐਂ ਸੀ ਸਾਹ ਪਤਾ ਲੱਗਦਾ ਆਉਂਦਾ ਜਾਂਦਾ, ਫਿਰ ਸਾਹ ਸਹਿਜ ਵਿੱਚ ਆ ਜਾਂਦੇ ਨੇ। ਸਾਹ ਸਹਿਜ ਵਿੱਚ ਆਉਂਦੇ ਆਉਂਦੇ ਸਾਹ ਨੂੰ ਆਪਾਂ ਨੂੰ ਪਤਾ ਲੱਗਦਾ, ਪਰ ਜਿਹੜਾ ਮਨ ਹੈ ਮਨ ਅੰਦਰ ਹੀ ਅੰਦਰ ਹੀ ਅੰਦਰ, ਜਾਣੀ ਕਿ ਨਾ ਸਾਹਾਂ ਤੋਂ ਉੱਚੇ ਉੱਠ ਕੇ ਸਿਮਰਨ ਕਰਨ ਲੱਗ ਜਾਂਦਾ ਹੈ। ਜਿਹੜਾ ਸਾਹਾਂ ਤੋਂ ਟੁੱਟ ਕੇ ਸਿਮਰਨ ਅੰਦਰ ਆਤਮ ਮਨ ਦੇ ਨਾਲ ਸੁਰਤੀ ਨਾਲ ਸਿਮਰਨ ਜਿਹਦਾ ਹੋਣ ਲੱਗ ਪਿਆ, ਉਹ ਤ੍ਰਿਕੁਟੀ ਵਿੱਚ ਪਹੁੰਚ ਗਿਆ। ਤ੍ਰਿਕੁਟੀ ਵਿੱਚ ਪਹੁੰਚਣ ਦੀ ਨਿਸ਼ਾਨੀ ਇਹੀ ਹੋਊਗੀ, ਉਹ ਆਪਾਂ ਅੱਗੇ ਦੱਸਾਂਗੇ। ਪਰ ਤੁਸੀਂ ਇੱਕ ਇਹ ਸੋਚ ਲਓ, ਪਹਿਲੀ ਵਾਰ ਤ੍ਰਿਕੁਟੀ ਖੋਲ੍ਹਣ ਤੋਂ ਪਹਿਲਾਂ ਨਾ ਇਹ ਤੁਸੀਂ ਅਭਿਆਸ ਕਰ ਲਓ, ਇਹ ਆਪਦੇ ਧਿਆਨ ਵਿੱਚ ਲੈ ਕੇ ਆਓ ਵੀ ਸਾਹਾਂ ਦੇ ਨਾਲ ਜਿਹੜਾ ਸਿਮਰਨ ਹੁੰਦਾ ਸੀ ਉਹ ਸਾਹਾਂ ਤੋਂ ਵੱਖਰਾ ਹੋਣ ਲੱਗ ਪਿਆ। ਸਾਹਾਂ ਦਾ ਪਤਾ ਹੀ ਨਹੀਂ ਲੱਗਦਾ, ਸਾਹ ਸਹਿਜ ਵਿੱਚ ਆਉਂਦੇ ਨੇ ਤੇ ਸਿਮਰਨ ਉੱਤੇ ਹੀ ਹੋਣ ਲੱਗ ਗਿਆ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗੂਗਾ। ਉੱਥੇ ਅਭਿਆਸ ਕਰੋ, ਉਹ ਤੇ ਅਭਿਆਸ ਕਰੋ। ਅਭਿਆਸ ਕਰਦੇ ਕਰਦੇ ਵੀ ਅੱਗੇ ਫਿਰ ਉਹ ਜਿਹੜਾ ਅਭਿਆਸ ਹੋਊਗਾ ਤੁਹਾਡਾ ਸਾਹਾਂ ਤੋਂ ਉੱਚੇ ਹੋ ਕੇ, ਉਹ ਤ੍ਰਿਕੁਟੀ ਨੂੰ ਕਿਵੇਂ ਖੋਲ੍ਹਦਾ, ਉਹ ਆਪਾਂ ਅੱਗੇ ਗੱਲ ਕਰਾਂਗੇ। ਇਹ ਸੰਗਤ ਦੀ ਸਹਿਜ ਵਿੱਚ ਹੈ। ਇਹ ਨਾ ਸੋਚਿਆ ਕਰੋ ਵੀ ਹੁਣ ਦੱਸ ਦਿਓ ਤ੍ਰਿਕੁਟੀ ਬਾਰੇ, ਤ੍ਰਿਕੁਟੀ ਬਾਰੇ। ਇਹ ਅਲੱਗ-ਅਲੱਗ ਹੁੰਦਾ ਹੈ। ਉਹ ਫਿਰ ਤੁਸੀਂ ਪਹਿਲਾਂ ਉਹ 'ਤੇ ਪੂਰੀ ਮਿਹਨਤ ਕਰਨੀ ਪੈਂਦੀ ਹੈ, step by step, point point ਦਰ ਪੁਆਇੰਟ, ਫਿਰ ਉਹ ਅੱਗੇ ਹੌਲੀ ਹੌਲੀ ਰਿਸਕਣਾ ਹੁੰਦਾ। ਨਹੀਂ ਸ਼ਬਦ ਤੋਂ ਟੁੱਟ ਕੇ ਬੰਦਾ ਹੋਰ ਕਿਤੇ ਧਿਆਨ ਲਾਉਣ ਲੱਗ ਜਾਂਦਾ, ਫਿਰ ਕਹਿੰਦਾ ਸਾਨੂੰ ਚੱਕਰ ਆਉਂਦੇ ਨੇ, ਫਿਰ ਐਂ ਹੁੰਦਾ, ਵਾਹ ਹੁੰਦਾ, ਉਹ ਫਿਰ ਜਾਣੀ ਕਿ ਵਿਘਨ ਪਾਉਂਦਾ। ਹੁਣ ਤੁਸੀਂ ਸੁਰਤੀ ਨਾਲ ਸਿਮਰਨ ਕਰੋ। ਸਾਹਾਂ ਦੋ ਚੀਜ਼ਾਂ ਕਰਨੀਆਂ ਨੇ ਹੁਣ ਤੁਸੀਂ। ਇੱਕ ਤਾਂ ਤੁਹਾਨੂੰ ਐਂ ਲੱਗੇ ਵੀ ਹਾਂ ਸਾਹ ਸਾਡੇ ਥੱਲੇ ਚੱਲਦੇ ਨੇ ਪਰ ਮੈਨੂੰ ਪਤਾ ਨਹੀਂ ਲੱਗਦਾ, ਤੇ ਪਹਿਲਾਂ ਪਤਾ ਲੱਗਦਾ ਸੀ ਵੀ ਹੁਣ ਸਾਹਾਂ ਤੋਂ ਅਲੱਗ, ਸਾਹ ਅਲੱਗ ਚੱਲਦੇ ਨੇ, ਸੁਰਤੀ 'ਚ ਨਾਮ ਅਲੱਗ ਜਪਿਆ ਜਾਂਦਾ। ਇਹ ਦੋ ਚੀਜ਼ਾਂ ਦੇਖ ਲਓ ਦੁਬਾਰਾ ਫਿਰ ਵੀ ਸੁਰਤੀ 'ਚ ਨਾਮ ਤਾਂ ਅਲੱਗ ਚੱਲਦਾ ਅੰਦਰ ਹੀ ਬਿਨਾਂ ਜੀਭ ਹਲਾਏ ਸੁਰਤੀ 'ਚ, ਤੇ ਸਾਹ ਥੱਲੇ ਹੌਲੀ ਹੌਲੀ ਚੱਲਦੇ ਨੇ। ਜੇ ਧਿਆਨ ਦਿਓਗੇ ਤਾਂ ਸਾਹਾਂ ਦਾ ਪਤਾ ਲੱਗੇਗਾ, ਨਹੀਂ ਲੱਗਦਾ ਨਹੀਂ। ਸਾਹ ਸਹਿਜ ਵਿੱਚ ਆ ਗਏ ਤੇ ਜਿਹੜਾ ਨਾਮ ਹੈ ਉਹ ਸੁਰਤੀ ਜਪਣ ਲੱਗ ਗਈ। ਇੱਥੇ ਅਭਿਆਸ ਕਰ ਲਓ, ਅੱਗੇ ਤੁਰਕਟੀ ਬਾਰੇ ਫਿਰ ਉਹ ਕਰਾਂਗੇ। ਇੱਥੇ ਅਭਿਆਸ ਕਰੋ ਸੰਗਤ ਜੀ, ਕਾਹਲ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪੌਣ ਤੋਂ ਵੱਖ ਹੋਣ ਦੀ ਪਹਿਲਾ ਪੜਾਅ ਹੈ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।